ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਦੇਖ ਰਹੇ ਹੋ ਜੋ ਕਿ ਡੇਰਾ ਮੰਦਰ ਕਾ ਸਾਹਿਬ ਦੇ ਵਿਖੇ ਲੰਗਰ ਹਾਲ ਦੀ ਸੇਵਾ ਚੱਲ ਰਹੀ ਹੈ। ਸੋ ਮਿਸਤਰੀ ਸਿੰਘਾਂ ਨੇ ਕੰਮ ਸ਼ੁਰੂ ਕਰ ਰੱਖਿਆ ਹੈਗਾ ਤੇ ਹੁਣ ਕੰਮ ਲੈਂਟਰ ਤੇ ਪਹੁੰਚ ਚੁੱਕਾ ਹੈਗਾ ਤੇ ਇੱਕ ਅੱਧੇ ਦਿਨ ਤੱਕ, ਕੱਲ ਤੋਂ ਤਕਰੀਬਨ ਮੰਨ ਕੇ ਚਲੋ ਵੀ ਢੋਲਾ ਬਣਾਉਣਾ ਸ਼ੁਰੂ ਹੋ ਜਾਣਾ ਹੈ। ਉਸ ਤੋਂ ਬਾਅਦ ਲੈਂਟਰ ਪੈਣਾ ਹੈ, ਜਲਦੀ ਤੋਂ ਜਲਦੀ ਲੈਂਟਰ ਪੈ ਜਾਣਾ ਹੈ। ਸੋ ਪਿੰਡ ਚੋਂ ਵੀ ਸੰਗਤਾਂ ਆਉਣਗੀਆਂ, ਬਾਹਰਲੇ ਪਿੰਡਾਂ ਚੋਂ ਵੀ ਸੰਗਤਾਂ ਆਉਣਗੀਆਂ। ਸੋ ਬੇਨਤੀ ਹੈ ਆਪ ਨੂੰ ਕਿ ਆਪ ਵੀ ਜ਼ਰੂਰ ਇੱਥੇ ਆਓ ਸੇਵਾ ਦੇ ਵਿੱਚ, ਜਿੰਨਾ ਹੋ ਸਕਦਾ ਪੰਜ ਦਿਨ, ਸੱਤ ਦਿਨ, ਘੰਟਾ, ਦੋ ਘੰਟੇ, ਜਿੰਨਾ ਵੀ ਸਮਾਂ ਲੱਗਦਾ ਇੱਥੇ ਜ਼ਰੂਰ ਆਓ। ਸੋ ਅੱਜ ਜੋ ਹੁਣ ਕੰਮ ਸ਼ੁਰੂ ਕੀਤਾ ਮਿਸਤਰੀਆਂ ਨੇ, ਉਹ ਜਿੱਥੇ ਕੰਧਾਂ ਨਾਲ ਨਾਲ ਲਾ ਰਹੇ ਨੇ, ਉੱਥੇ ਹੀ ਪੌੜੀ ਸ਼ੁਰੂ ਕਰ ਰਹੇ ਨੇ, ਜੋ ਕਿ ਵੀਰ ਨੇ ਆਪ ਨੂੰ ਦਿਖਾ ਹੀ ਚੁੱਕਾ ਹੈ। ਆਓ ਦਿਖਾ ਦਿਓ ਜੀ ਪੌੜੀ ਇੱਕ ਵਾਰੀ ਇਧਰੋਂ ਨੇ। ਹਾਂ ਹਾਂਜੀ। ਹਾਂ, ਇਹ ਪੌੜੀ ਸ਼ੁਰੂ ਹੋ ਚੁੱਕੀ ਹੈਗੀ, ਇਹਦੇ ਨਾਲ ਨਾਲ ਸੇਵਾ ਦਾ ਕੰਮ ਚੱਲ ਰਿਹਾ ਹੈ।
ਯੋਗਦਾਨ ਪਾਓ।
ਸੋ ਯੋਗਦਾਨ ਆਪ ਨੂੰ ਪਹਿਲਾਂ ਹੀ ਕਹਿ ਚੁੱਕਿਆ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਯੋਗਦਾਨ ਇਹਦੇ ਵਿੱਚ ਪਾਓ ਆਪ ਮਾਇਆ ਦੇ ਰੂਪ ਦੇ ਵਿੱਚ। ਸੋ ਨੰਬਰ ਬਾਬਾ ਜੀ ਦਾ ਆਪ ਨੂੰ ਪਤਾ ਹੀ ਹੈ, ਸਤਾਨਵੇਂ ਸੱਤ ਸਤਾਨਵੇਂ ਚੁਰਾਸੀ ਇੱਕ ਨੜਿਨਵੇਂ, ਬਾਬਾ ਜੀ ਨਾਲ ਸੰਪਰਕ ਕਰ ਸਕਦੇ ਹੋ। ਸੋ ਸੇਵਾਦਾਰ ਵੀ ਸੇਵਾ ਕਰਨ ਆਉਂਦੇ ਨੇ, ਉਹਨਾਂ ਦਾ ਬਹੁਤ ਧੰਨਵਾਦ ਹੈ। ਸੋ ਵੱਧ ਤੋਂ ਵੱਧ ਸੇਵਾ ਤੇ ਜ਼ਰੂਰ ਆਇਆ ਕਰੋ, ਕਿਉਂਕਿ ਹੁਣ ਤਕਰੀਬਨ ਦਸ ਪੰਦਰਾਂ ਕੁ ਦਿਨ ਦਾ ਮੈਂ ਪੂਰਾ ਜ਼ੋਰ ਦਾ ਕੰਮ ਹੈ। ਸੋ ਅਗਰ ਆਪ ਦੇ ਕੋਲ ਕੋਈ ਸਮਾਂ ਹੈਗਾ ਹੈ, ਸੋ ਵੱਧ ਤੋਂ ਵੱਧ ਸਮਾਂ ਆਪ ਸੇਵਾ ਦੇ ਵਿੱਚ ਜ਼ਰੂਰ ਆਓ ਜੀ, ਕਿਉਂਕਿ ਹੁਣ ਢੋਲਾ ਬਣਾਉਣਾ ਸ਼ੁਰੂ ਹੋ ਜਾਣਾ, ਕੱਲ ਤੋਂ ਲੈਂਟਰ ਪੈਣਾ ਹੈਗਾ। ਸੋ ਬੇਨਤੀ ਕਰ ਸੰਗਤ ਨੂੰ ਕਿ ਜਿੱਥੇ ਆਪ ਮਾਇਆ ਦੀ ਸੇਵਾ ਕਰੋਗੇ, ਉੱਥੇ ਆਪ ਤਨ ਕਰਕੇ ਵੀ ਇੱਥੇ ਪਹੁੰਚੋ ਤੇ ਵੱਧ ਤੋਂ ਵੱਧ ਸੇਵਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਜਗਤ।